ਆਮੇਨ। ਪਰ ਮੈਂ ਤੁਹਾਨੂੰ ਦੱਸਣਾ ਚਾਹਨਾ, ਆਓ ਅੱਜ ਲੱਭੀਏ ਦੁਬਾਰਾ ਇੱਕ ਵਾਰੀ ਫੇਰ। ਇਹ ਨਾ ਦੇਖੀਏ ਕਿ ਕੌਣ ਦਾਅਵਾ ਕਰ ਰਿਹਾ ਹੈ, ਇਹ ਨਾ ਦੇਖੀਏ ਕਿ ਕੌਣ ਕਹਿ ਰਿਹਾ ਮਸੀਹ ਮੇਰੇ ਵੱਲ ਹੈ। ਕੋਈ ਬੰਦਾ ਨਾ ਦੇਖੀਏ, ਕੋਈ ਝੁੰਡ ਨਾ ਦੇਖੀਏ, ਕੋਈ ਸਿੱਖਿਆ ਨਾ ਦੇਖੀਏ, ਕੋਈ ਚਰਚ ਨਾ ਦੇਖੀਏ, ਔਰ ਈਵਨ ਆਪਣੇ ਪਾਸਟਰ ਨੂੰ ਵੀ ਨਾ ਦੇਖੋ ਜੇ ਉਹ ਵੀ ਕਹਿੰਦਾ ਹੈ ਕਿ ਮਸੀਹ ਮੇਰੇ ਵੱਲ ਹੈ। ਆਓ ਖੁਦਾ ਦੇ ਹੀ ਪੈਟਰਨ ਨੂੰ ਦੇਖੀਏ ਕਿ ਉਹ ਅਸਲ 'ਚ ਪਾਇਆ ਕਿੱਥੇ ਜਾਂਦਾ ਹੈ, ਉਹਦੇ ਹੀ ਤਰੀਕੇ ਨੂੰ ਦੇਖੀਏ। ਜਿੱਦਾਂ ਕੱਲ੍ਹ ਹੀ ਫਾਸਟਿੰਗ ਪ੍ਰੇਅਰ 'ਚ ਸੀਗੇ, ਉੱਥੇ ਵੀ ਮੇਰੇ ਦਿਮਾਗ 'ਚ ਇਹੀ ਸਭ ਚੱਲਿਆ ਕਿ ਦਾਅਵਿਆਂ ਦੇ ਵਿੱਚ ਪਰਮੇਸ਼ਰ ਨਹੀਂ ਪਾਇਆ ਜਾਂਦਾ। ਦਾਅਵਾ ਕੋਈ ਵੀ ਕਰ ਸਕਦਾ ਹੈ, ਕਿਉਂਕਿ ਦਾਅਵਾ ਕਰਨ ਦਾ ਹੱਕ ਹਰ ਇੱਕ ਨੂੰ, ਦਾਅਵਾ ਕਰਨ ਦਾ ਹੱਕ ਹਰ ਇੱਕ ਨੂੰ ਹੈ। ਔਰ ਮਸੀਹਤ ਏਦਾਂ ਦੀ ਚੀਜ਼ ਹੈ, ਇਹਦੇ 'ਚ ਹਰ ਇੱਕ ਨੂੰ ਆਪਣੀ ਲਾਠੀ ਰੱਖਣ ਦਾ ਹੱਕ ਹੈ, ਪਰ ਫਲੇਗੀ ਤੇ ਉਹਦੀ ਜਿਹਨੂੰ ਖੁਦਾ ਨੇ ਚੁਣਿਆ ਹੈ। ਮਿਹਨਤ ਕਰਨ ਦਾ, ਦਾਅਵਾ ਕਰਨ ਦਾ, ਇਹ ਮੈਂ ਇਹ ਕਹਿਣ ਦਾ ਕਿ ਮਸੀਹ ਮੇਰੇ ਵੱਲ ਹੈ, ਸਾਰਿਆਂ ਨੂੰ ਹੱਕ ਹੈ। ਜਿਵੇਂ ਕੱਲ੍ਹ ਹੀ ਗੱਲ ਕੀਤੀ ਕਿ ਅਸੀਂ ਕਹਿੰਦੇ ਹਾਂ ਕਿ ਖੁਦਾ ਬੇਨਤੀਆਂ ਸੁਣਨ ਵਾਲਾ ਹੈ, ਖੁਦਾ ਦੁਆਵਾਂ ਸੁਣਨ ਵਾਲਾ ਹੈ। ਔਰ ਜੇ ਅੱਜ ਦੁਨੀਆ ਅਦਭੁਤ ਗਵਾਹੀਆਂ ਨਾਲ ਭਰੀ ਹੋਈ ਹੈ ਤਾਂ ਸਿਰਫ ਇਸ ਕਰਕੇ ਕਿਉਂਕਿ ਪਰਮੇਸ਼ਰ ਦੁਆਵਾਂ ਨੂੰ ਸੁਣਨ ਵਾਲਾ ਪਰਮੇਸ਼ਰ ਹੈ। ਆਮੀਨ। ਪਰ ਮੈਂ ਕੱਲ ਇਹ ਗੱਲ ਕਰ ਰਿਹਾ ਸੀਗਾ ਕਿ ਅਸਲ 'ਚ ਪਰਮੇਸ਼ਰ ਹਰ ਵਾਰ ਸਾਰੀਆਂ ਦੁਆਵਾਂ ਨਹੀਂ ਸੁਣਦਾ, ਸਭ ਦੁਆਵਾਂ ਨਹੀਂ ਸੁਣੀਆਂ ਜਾਂਦੀਆਂ। ਉਹ ਬਾਈ ਜੀ, ਤੁਸੀਂ ਕਿੱਦਾਂ ਦੇ ਪ੍ਰਚਾਰਕ ਹੋ, ਤੁਸੀਂ ਤਾਂ ਲੋਕਾਂ ਦਾ ਹੌਸਲਾ ਤੋੜ ਦੋਗੇ। ਅਸਲ 'ਚ ਇਹ ਸੱਚਾਈ ਹੈ, ਪਰਮੇਸ਼ਰ ਸਾਰੀਆਂ ਦੁਆਵਾਂ ਨਹੀਂ ਸੁਣਦਾ। ਕੁਛ ਦੁਆਵਾਂ ਇਦਾਂ ਦੀਆਂ ਵੀ ਹੁੰਦੀਆਂ ਜਿਹੜੀਆਂ ਰਿਜੈਕਟ ਕੀਤੀਆਂ ਜਾਂਦੀਆਂ ਹੈ। ਕੁਛ ਦੁਆਵਾਂ ਇਦਾਂ ਦੀਆਂ ਵੀ ਹੁੰਦੀਆਂ ਜਿਹੜੀਆਂ ਜਿੰਨੀ ਮਰਜ਼ੀ ਪਰਮੇਸ਼ਰ ਦੇ ਹਜ਼ੂਰ ਪਹੁੰਚਾਈਆਂ ਜਾਣ, ਪਰ ਉਹ ਨਹੀਂ ਸੁਣੀਆਂ ਜਾਂਦੀਆਂ। ਸੋ ਇਹੀ ਮੈਂ ਸੋਚਦਾ, ਮੈਂ ਕਹਿ ਰਿਹਾ ਸੀਗਾ ਕਿ ਆਪਾਂ ਇਸ ਚੀਜ਼ ਤੋਂ ਤੇ ਸਿੱਖਦੇ ਹੀ ਹਾਂ ਵੀ ਉਹ ਫਲਾਣੇ ਦੀ ਦੁਆ ਸੁਣੀ ਗਈ, ਉਹ ਫਲਾਣੇ ਦੀ ਜ਼ਿੰਦਗੀ 'ਚ ਚਮਤਕਾਰ ਹੋਇਆ। ਅਸੀਂ ਉਹਨਾਂ ਤੋਂ ਵੀ ਸਿੱਖ ਸਕਦੇ ਹਾਂ ਜਿਨ੍ਹਾਂ ਦੀ ਦੁਆ ਨਹੀਂ ਸੁਣੀ ਗਈ। ਅਸੀਂ ਉਹਨਾਂ ਤੋਂ ਵੀ ਸਿੱਖ ਸਕਦੇ, ਉਹ ਵੀ ਕੁਝ ਸਿਖਾਉਂਦੇ ਆ ਵੀ ਜੇ ਇਹਦੀ ਸੁਣੀ ਗਈ ਤੇ ਕਿਉਂ ਸੁਣੀ ਗਈ, ਤੇ ਅਗਰ ਇਹਦੀ ਨਹੀਂ ਸੁਣੀ ਗਈ ਉਹ ਵੀ ਕੁਝ ਸਿਖਾਉਂਦਾ ਆ ਵੀ ਇਹਦੀ ਕਿਉਂ ਨਹੀਂ ਸੁਣੀ ਗਈ। ਮੈਂ ਤੁਹਾਨੂੰ ਸਭ ਨੂੰ ਸੁਣਦਿਆਂ ਦੇਖਣਾ ਚਾਹੁੰਦਾ ਵਾਂ, ਸੌਂਦਿਆਂ ਨਹੀਂ, ਸੁਣਦਿਆਂ। ਸਾਰੇ ਜਾਗਦੇ ਆ? ਹਾਲੇਲੂਇਆ। ਪ੍ਰਭੂ ਦੇ ਨਾਮ ਨੂੰ ਵਡਿਆਈ ਮਿਲੇ। ਇਹ ਸਿਰਫ ਮੈਂ ਬੈਕਗ੍ਰਾਉਂਡ ਬਣਾ ਰਿਹਾ, ਵੈਸੇ ਸ਼ੁਰੂ ਕਰਨਾ ਮੈਂ ਜੀ। ਧੰਨਵਾਦ। ਦਾਊਦ ਨੇ ਜ਼ਬੂਰ ਛਿਆਹਠ ਦੀ ਅਠਾਰਾਂ ਚ ਕਿਹਾ, ਜੇ ਮੈਂ ਆਪਣੇ ਮਨ ਵਿੱਚ ਬਦੀ ਰੱਖਦਾ ਤਾਂ ਪ੍ਰਭੂ ਮੇਰੀ ਨਾ ਸੁਣਦਾ।
ਮੈਂ ਕਿੰਨੇ ਆਮੀਨ ਕਹਿ ਸਕਦੇ ਏਦਾਂ ਬੋਲ ਕੇ? ਪ੍ਰਚਾਰ ਕਰਨਾ ਨਹੀਂ, ਕਰਵਾਉਣਾ ਆ ਤੁਸੀਂ। ਉਹਨੇ ਕਿਹਾ, ਜੇ ਮੈਂ ਆਪਣੇ ਮਨ ਵਿੱਚ ਬਦੀ ਰੱਖਦਾ ਤਾਂ ਪ੍ਰਭੂ ਮੇਰੀ ਨਹੀਂ ਸੁਣਦਾ। ਮਤਲਬ ਜਿੰਨਾ ਮੈਂ ਮਰਜ਼ੀ ਪੁਕਾਰਾਂ, ਜਿੰਨਾ ਮਰਜ਼ੀ ਦੁਆ ਕਰਾਈ ਜਾਵਾਂ, ਕਰੀ ਜਾਵਾਂ, ਉਹਨੂੰ ਹੀ ਕਵਾਂ ਭਾਈ ਜੀ ਮੇਰੇ ਲਈ ਦੁਆ ਕਰਿਓ, ਭੈਣ ਜੀ ਮੇਰੇ ਲਈ ਦੁਆ ਕਰਿਓ, ਪਾਸਟਰ ਜੀ ਮੇਰੇ ਲਈ ਦੁਆ ਕਰਿਓ। ਉਹਨੇ ਕਿਹਾ, ਜੇ ਮੈਂ ਆਪਣੇ ਮਨ ਵਿੱਚ ਬਦੀ ਰੱਖਦਾ, ਪਰਮੇਸ਼ਰ ਮੇਰੀ ਨਹੀਂ ਸੁਣਦਾ। ਇਹਦਾ ਮਤਲਬ ਉਹਨੂੰ ਪਤਾ ਸੀਗਾ ਕਿ ਜੇ ਮਨ 'ਚ ਬਦੀ ਹੋਏ ਤੇ ਪਰਮੇਸ਼ਰ ਨਹੀਂ ਸੁਣਦਾ, ਕਿਉਂਕਿ ਖੁਦਾ ਹੋਠਾਂ ਨੂੰ ਘੱਟ ਦੇਖਦਾ ਹੈ, ਉਹ ਦਿਲ ਨੂੰ ਜ਼ਿਆਦਾ ਦੇਖਦਾ ਹੈ। ਕਿੰਨੇ ਆਮੀਨ ਕਹਿ ਸਕਦੇ? ਸੋ ਦੁਆ ਉਹੀ ਸੁਣਦਾ ਜਿਹੜੀ ਦਿਲ ਤੋਂ ਆਏ, ਮਤਲਬ ਠੀਕ ਦਿਲ ਤੋਂ ਆਏ। ਜੇ ਮੇਰੇ ਦਿਲ 'ਚ ਬਦੀ ਆ, ਤਾਂ ਹੀ ਉਹਨੇ ਕਿਹਾ, ਉਹ ਬੰਦਾ ਜਿਹਨੇ ਹੈਕਲ 'ਚ ਜਾ ਕੇ ਇਹ ਕਿਹਾ, ਪ੍ਰਭੂ ਮੈਂ ਇਹਦੇ ਨਾਲੋਂ ਵਧੀਆ ਆ, ਪ੍ਰਭੂ ਮੇਰੇ ਨਾਲੋਂ ਬਿਹਤਰ ਆ, ਇਹਨੇ ਤੇ ਕਦੀ ਆਪਣਾ ਦਸਵੰਧ ਨਹੀਂ ਕੱਢਿਆ ਹੋਣਾ, ਮੈਂ ਤੇ ਪਾਈ ਪਾਈ ਦਾ ਦਸਵੰਧ ਕੱਢਿਆ, ਹਫਤੇ 'ਚ ਦੋ ਰੋਜ਼ੇ, ਆਮੇਨ, ਕਦੇ ਕੋਈ ਆਗਿਆ ਨਹੀਂ ਤੋੜੀ, ਕਦੇ ਚਰਚ ਨਹੀਂ ਮਿਸ ਕੀਤਾ, ਇਹਦੇ ਨਾਲੋਂ ਕਿਤੇ ਵਧੀਆ ਹੈ। ਉਹਦੇ ਸ਼ਬਦ ਭਾਵੇਂ ਸੁਣਨ ਨੂੰ ਬੜੇ ਵਧੀਆ ਲੱਗ ਰਹੇ ਸੀਗੇ, ਪਰ ਦਿਲਾਂ ਨੂੰ ਜਾਂਚਣ ਵਾਲੇ ਨੇ ਕਿਹਾ, ਨਹੀਂ, ਇਹ ਤੇਰੇ ਦਿਲ 'ਚ ਬਦੀ ਆ, ਤੂੰ ਆਪਣੇ ਆਪ ਨੂੰ ਪੇਸ਼ ਕਰ ਰਿਹਾ ਹੈ ਆਪਣੀ ਦੁਆ 'ਚ। ਜਦ ਕਿ ਸਾਡੇ ਯੁੱਗ ਦੇ ਨਬੀ ਨੇ ਕਿਹਾ, ਜਦ ਵੀ ਤੁਸੀਂ ਦੁਆ ਕਰੋ, ਤੁਸੀਂ ਟੋਕਨ ਪੇਸ਼ ਕਰੋ। ਔਰ ਟੋਕਨ ਉਹਨੇ ਕਿਹਾ ਯਿਸੂ ਮਸੀਹ ਦਾ ਜੀਵਨ ਹੈ। ਜਦੋਂ ਤੁਹਾਡੇ ਅੰਦਰ ਯਿਸੂ ਮਸੀਹ ਦਾ ਜੀਵਨ ਹੈ, ਫਿਰ ਤੁਸੀਂ ਕਦੇ ਨਹੀਂ ਇਹ ਕਹੋਗੇ ਕਿ ਮੈਂ ਉਹਦੇ ਨਾਲੋਂ ਬਿਹਤਰ ਹਾਂ। ਤੁਹਾਡੇ ਅੰਦਰ ਮਸੀਹ ਦਾ ਜੀਵਨ ਤੁਹਾਡੇ ਅੰਦਰੋਂ ਇਹ ਗੱਲਾਂ ਘਟਾਉਂਦਾ ਆ, ਪ੍ਰਭੂ ਮੈਂ ਘਟਾਂ, ਉਹ ਵਧੇ। ਤੁਹਾਡੇ ਅੰਦਰੋਂ ਮਸੀਹ ਦਾ ਜੀਵਨ ਕਦੇ ਤੁਹਾਨੂੰ ਕਿਸੇ ਤੋਂ ਬਿਹਤਰ ਨਹੀਂ ਬਣਾਉਂਦਾ। ਉਹ ਆਪਣੇ ਆਪ ਨੂੰ ਝੁਕਾ ਲੈਂਦਾ ਆ, ਉਹ ਇੰਨਾ ਨੀਵਿਆਂ ਕਰ ਲੈਂਦਾ ਆ। ਸੋ ਉਹਦੇ ਸ਼ਬਦ ਬੜੇ ਵਧੀਆ ਸੀ, ਪਰ ਖੁਦਾ ਨੇ ਕਿਹਨੂੰ ਡਿਜ਼ਰਨ ਕੀਤਾ? ਉਹਦੇ ਮਨ ਨੂੰ। ਦੂਜੇ ਪਾਸੇ ਬੰਦਾ ਸੀਗਾ, ਉਹਦੇ ਸ਼ਬਦ ਸੁਣਨ ਨੂੰ ਸਹੀ ਨਹੀਂ ਲੱਗੇ। ਪ੍ਰਭੂ ਮੈਂ ਬੜੇ ਗੁਨਾਹ ਕੀਤੇ, ਮੇਰੇ ਅੰਦਰ ਤੇ ਕੋਈ ਖੂਬੀ ਨਹੀਂ ਸੀਗੀ, ਮੇਰੇ ਅੰਦਰ ਤੇ ਕੋਈ ਯੋਗਤਾ ਨਹੀਂ, ਮੈਂ ਤੇ ਇੰਨਾ ਵੀ ਲਾਇਕ ਨਹੀਂ ਆ ਕਿ ਤੇਰੀ ਹਜ਼ੂਰੀ 'ਚ ਮੈਂ ਆਪਣੀ ਅੱਖਾਂ ਵੀ ਚੁੱਕ ਸਕਾਂ। ਦਿਲਾਂ ਵਾਲੇ ਜਾਂਚਣ ਵਾਲੇ ਨੂੰ ਕਿਹਾ, ਇਹ ਬੰਦਾ ਧਰਮੀ ਠਹਿਰਾਇਆ ਜਾਏਗਾ ਕਿਉਂਕਿ ਇਹਦਾ ਦਿਲ 'ਚ ਬਦੀ ਨਹੀਂ ਹੈ। ਸੋ ਦੁਆ ਜਿੰਨੀ ਮਰਜ਼ੀ ਕਰੀ ਜਾਈਏ ਫਿਰ, ਹਨਾ, ਸੁਣੀ ਉਹੀ ਜਾਣੀ ਹੈ। ਮੈਂ ਦਾਅਵਿਆਂ ਦੀ ਗੱਲ ਕਰਨ ਲੱਗਾ, ਇਸ ਤੋਂ ਪਹਿਲੇ ਇੱਥੇ ਆਈ ਹੈ ਮਸੀਹ ਕਿੱਥੇ ਆ, ਦੁਆ ਤੋਂ ਸ਼ੁਰੂ ਕਰ ਰਿਹਾ। ਸਾਰੀ ਦੁਆ ਨਹੀਂ ਸੁਣੀ ਜਾਂਦੀ।